ਲਓ ਜੀ, ਪੰਜਾਬ ਦੀ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਰੌਲਾ ਪੈ ਗਿਆ ਤੇ ਸ਼ਰੇਆਮ ਵੱਡੀ ਬਗਾਵਤ ਹੋ ਗਈ ਹੈ। ਆਮ ਆਦਮੀ ਪਾਰਟੀ ਦੇ ਕਈ ਸਾਰੇ ਵੱਡੇ ਲੀਡਰ ਅੱਜ ਸ਼ਰੇਆਮ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਗਏ ਨੇ ਔਰ ਉਹਨਾਂ ਨੇ ਸ਼ਰੇਆਮ ਮੀਡੀਆ ਦੇ ਸਾਹਮਣੇ ਆ ਕੇ ਬਗਾਵਤ ਦਾ ਡੰਕਾ ਵਜਾ ਦਿੱਤਾ ਹੈ ਤੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਤੱਕ ਵੱਡੇ ਦੋਸ਼ ਲਾਏ ਨੇ। ਜਿਹੜੇ ਦੋਸ਼ ਲਾ ਕੇ ਆਮ ਆਦਮੀ ਪਾਰਟੀ ਦੇ ਇਹਨਾਂ ਵੱਡੇ ਆਗੂਆਂ ਨੇ ਬਗਾਵਤ ਕੀਤੀ ਹੈ, ਉਹ ਦੋਸ਼ ਵੱਡੇ ਨੇ ਤੇ ਬਹੁਤ ਗੰਭੀਰ ਨੇ ਔਰ ਲੰਬੇ ਟਾਈਮ ਤੋਂ ਮੀਡੀਆ ਦੇ ਵਿੱਚ ਉਦਾਂ ਦੇ ਦੋਸ਼ਾਂ ਦੀਆਂ ਗੱਲਾਂ ਚੱਲਦੀਆਂ ਆਈਆਂ ਨੇ। ਔਰ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸੂਬਾ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਪ੍ਰੀਤੀ ਮਲਹੋਤਰਾ ਹੈ, ਉਹਨੇ ਆਪਣੇ ਨਾਲ ਦੇ ਹੋਰ ਕਈ ਸਾਰੇ ਆਗੂਆਂ ਨਾਲ ਲੈ ਕੇ ਤੇ ਪਟਿਆਲਾ ਦੇ ਦੂਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਵੱਡਾ ਧਰਨਾ ਜਿਹੜਾ ਹੈ ਉਹ ਲਗਾ ਦਿੱਤਾ ਹੈ ਸਾਹਮਣੇ ਚੌਂਕ ਦੇ ਵਿੱਚ, ਔਰ ਆਵਾਜ਼ ਉਠਾਈ ਹੈ ਕਿ ਅਸੀਂ ਦਿੱਲੀ ਵਾਲਿਆਂ ਦਾ ਪੰਜਾਬ ਤੇ ਰਾਜ ਨਹੀਂ ਹੋਣ ਦੇਣਾ। ਉਹੀ ਗੱਲ ਪ੍ਰੀਤੀ ਮਲਹੋਤਰਾ, ਜਿਹੜੀ ਕਿ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਹੈ, ਉਹਨੇ ਉਹੀ ਮੁੱਦਾ ਉਠਾਇਆ ਜਿਹੜਾ ਲੰਬੇ ਟਾਈਮ ਤੋਂ ਆਮ ਮੀਡੀਆ ਤੇ ਆਮ ਲੋਕਾਂ 'ਚ ਉੱਠਦਾ ਹੈ। ਉਹਨਾਂ ਦੇ ਦੋਸ਼ ਇਹ ਨੇ, ਹੱਥ 'ਚ ਉਹਨਾਂ ਨੇ ਤਖਤੀਆਂ ਫੜੀਆਂ ਹੋਈਆਂ ਸੀ ਔਰ ਉਹ ਨਾਅਰੇ ਲਾ ਰਹੇ ਸੀ ਕਿ ਯੁੱਧ ਦਿੱਲੀ ਵਾਲਿਆਂ ਵਿਰੁੱਧ। ਉਹ ਨਾਅਰੇ ਲਾ ਰਹੇ ਸੀ, ਦਿੱਲੀ ਵਾਲੇ ਭਜਾਓ, ਪੰਜਾਬ ਬਚਾਓ। ਉਹ ਨਾਅਰੇ ਲਾ ਰਹੇ ਸੀ, ਦਿੱਲੀ ਵਾਲਿਆਂ ਦਾ ਕਬਜ਼ਾ ਪੰਜਾਬ ਤੇ ਨਹੀਂ ਹੋਣ ਦਿਆਂਗੇ। ਔਰ ਉਹਨਾਂ ਦਾ ਸਿੱਧਾ ਦੋਸ਼ ਇਹ ਆ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਸਾਰੇ ਬਚੇ ਖੁਚੇ ਫੇਲ ਲੀਡਰਾਂ ਨੂੰ ਪੰਜਾਬ ਦੇ ਵਿੱਚ ਲਿਆ ਕੇ ਭਗਵੰਤ ਮਾਨ ਸਰਕਾਰ ਦੇ ਵਿੱਚ ਬਿਠਾ ਰਹੇ ਨੇ। ਔਰ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦੇ ਇਹਨਾਂ ਆਗੂਆਂ ਨੇ ਦੋਸ਼ ਲਾਇਆ ਕਿ ਭਗਵੰਤ ਮਾਨ ਡੰਮੀ ਮੁੱਖ ਮੰਤਰੀ ਬਣ ਗਏ ਨੇ, ਭਾਵ ਕਿ ਦਿਖਾਵੇ ਦੇ ਮੁੱਖ ਮੰਤਰੀ ਬਣ ਗਏ ਨੇ। ਉਹ ਅੱਜ ਕਹਿ ਰਹੇ ਸੀਗੇ ਕਿ ਪੰਜਾਬ ਦੇ ਸੁਪਰ ਮੁੱਖ ਮੰਤਰੀ ਤਾਂ ਕੇਜਰੀਵਾਲ ਨੇ ਔਰ ਭਗਵੰਤ ਮਾਨ ਡੰਮੀ ਸਿਰਫ ਦਿਖਾਵੇ ਲਈ ਨੇ। ਹੁਣ ਉਹਨਾਂ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਤਾਂ ਉਹਨਾਂ ਨੇ ਪੱਤਰਕਾਰਾਂ ਦੇ ਸਾਹਮਣੇ ਸ਼ਰੇਆਮ ਕਿਹਾ ਕਿ ਦੇਖੋ, ਦਿੱਲੀ ਦੇ ਜੋ ਵੀ ਦਿੱਲੀ 'ਚ ਹਾਰ ਗਏ, ਫੇਲ ਹੋ ਗਏ ਲੀਡਰ ਨੇ, ਉਹਨਾਂ ਨੂੰ ਪੰਜਾਬ ਦੇ ਵੱਖ-ਵੱਖ ਅਹੁਦਿਆਂ ਤੇ ਲਿਆ ਕੇ ਬਿਠਾਤਾ ਹੈ। ਔਰ ਜਿਹੜੇ ਅਸੀਂ ਪੰਜਾਬ ਦੇ ਵਿੱਚ ਲੰਬੇ ਟਾਈਮ ਤੋਂ ਕੰਮ ਕਰ ਰਹੇ ਆਗੂ ਆਂ, ਜਿਨ੍ਹਾਂ ਨੇ ਬਹੁਤ ਕੰਮ ਕੀਤਾ ਆਮ ਆਦਮੀ ਪਾਰਟੀ ਲਈ, ਉਹਨਾਂ ਨੂੰ ਬਿਲਕੁਲ ਪੁੱਛਿਆ ਨਹੀਂ ਜਾ ਰਿਹਾ, ਗਿੱਛਿਆ ਨਹੀਂ ਜਾ ਰਿਹਾ, ਦਰਕਿਨਾਰ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਇਹਨਾਂ ਬਾਗੀ ਆਗੂਆਂ ਨੇ ਇਹ ਵੀ ਕਿਹਾ, ਉਹ ਕਹਿੰਦੇ ਕਿਸੇ ਟਾਈਮ ਭਗਵੰਤ ਮਾਨ ਸਾਨੂੰ ਭਮੱਕੜ ਕਹਿੰਦੇ ਸੀ, ਅੱਜ ਅਸੀਂ ਉਹਨਾਂ ਦੇ ਬਿਲਕੁਲ ਯਾਦ ਚੇਤੇ ਨਹੀਂ ਆ।
ਉਹ ਕਹਿੰਦੇ ਕਿ ਵਾਕਈ ਸਾਨੂੰ ਭਮੱਕੜ ਸੱਚ ਹੀ ਕਿਹਾ ਜਾਂਦਾ ਸੀ। ਉਹ ਕਹਿੰਦੇ ਭਮੱਕੜ ਉਹ ਹੁੰਦਾ ਜਿਹਦੀ ਕੋਈ ਸੋਚ ਨਹੀਂ, ਜਿਹਦਾ ਕੋਈ ਮਕਸਦ ਨਹੀਂ, ਐਵੇਂ ਇੱਕ ਉਹ ਬੁੱਧੂ ਜਿਹਾ ਪਤੰਗਾ ਹੁੰਦਾ ਤੇ ਉਹ ਆ ਕੇ ਤੇ ਸੜ ਕੇ ਮਰ ਜਾਂਦਾ। ਤੇ ਭਗਵੰਤ ਮਾਨ ਸਾਨੂੰ ਉਹੀ ਬੁੱਧੂ ਜਿਹੇ ਭਮੱਕੜ ਹੀ ਸਮਝਦੇ ਨੇ, ਸਾਨੂੰ ਉਹ ਸਮਝਦੇ ਨਹੀਂ ਕਿ ਅਕਲ ਹੈ। ਜਦੋਂ ਉਹਨਾਂ ਨੂੰ ਇਹ ਕਿਹਾ ਗਿਆ ਕਿ ਦਿੱਲੀ ਵਾਲਿਆਂ ਨੂੰ ਕਿਉਂ ਪੰਜਾਬ 'ਚ ਲਿਆ ਕੇ ਬਿਠਾਇਆ ਜਾ ਰਿਹਾ, ਪੰਜਾਬੀਆਂ ਨੂੰ ਉਹਨਾਂ ਅਹੁਦਿਆਂ ਤੇ ਕਿਉਂ ਨਹੀਂ ਬਿਠਾਇਆ ਜਾ ਰਿਹਾ, ਤਾਂ ਉਹ ਕਹਿੰਦੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਇਹ ਸਮਝਦੀ ਹੈ ਕਿ ਪੰਜਾਬ ਵਾਲਿਆਂ ਨੂੰ ਤਾਂ ਬਹੁਤੀ ਸਮਝ ਨਹੀਂ, ਇਹਨਾਂ ਨੂੰ ਤਾਂ ਅਕਲ ਨਹੀਂ ਤੇ ਦਿੱਲੀ ਵਾਲਿਆਂ ਨੂੰ ਜ਼ਿਆਦਾ ਸਮਝ ਅਕਲ ਹੈ, ਇਸ ਕਰਕੇ ਸਾਡੇ ਪੰਜਾਬੀਆਂ ਦੇ ਸਿਰ ਤੇ ਉਹਨਾਂ ਨੂੰ ਬਿਠਾਇਆ ਜਾ ਰਿਹਾ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਕੀ ਇਹ ਦਲੀਲ ਸੱਚ ਹੈ, ਸੱਚਮੁੱਚ ਪੰਜਾਬ ਵਾਲਿਆਂ ਨੂੰ ਕੋਈ ਅਕਲ ਨਹੀਂ ਹੈ, ਕੋਈ ਤਜਰਬਾ ਨਹੀਂ ਹੈ, ਤਾਂ ਅੱਗੋਂ ਜਵਾਬ ਪ੍ਰੀਤੀ ਮਲਹੋਤਰਾ ਨੇ ਦਿੱਤੇ। ਆਮ ਆਦਮੀ ਪਾਰਟੀ ਦੀ ਸੂਬਾ ਮਹਿਲਾ ਪ੍ਰਧਾਨ ਨੇ ਕਿਹਾ, ਉਹ ਕਹਿੰਦੀ ਕਿ ਪੰਜਾਬੀਆਂ ਜਿੰਨੀ ਸਮਝ, ਅਕਲ, ਬੁੱਧੀ, ਗਿਆਨ ਤੇ ਸਟੈਂਡ ਕਿਸੇ ਕੋਲ ਨਹੀਂ। ਅਸੀਂ ਆਜ਼ਾਦੀ ਦੀ ਲੜਾਈ ਲੜੀ, ਬਹੁਤ ਗੱਲਾਂ 'ਚ ਅਸੀਂ ਦੇਸ਼ ਦੀ ਅਗਵਾਈ ਕੀਤੀ ਔਰ ਅੱਜ ਦਿੱਲੀ ਵਾਲਿਆਂ ਦਾ ਤਜਰਬਾ ਸਾਡੇ ਤੋਂ ਵੱਧ ਨਹੀਂ ਹੈ। ਉਹ ਕਹਿੰਦੀ ਜਾਣ ਬੁੱਝ ਕੇ ਸਾਨੂੰ ਦਰਕਨਾਰ ਕਰਕੇ ਆਪਣੇ ਬੰਦੇ ਫਿੱਟ ਕੀਤੇ ਜਾ ਰਹੇ ਨੇ। ਔਰ ਉਹਨਾਂ ਦਾ ਸਿੱਧਾ ਦੋਸ਼ ਇਹ ਸੀਗਾ ਕਿ ਭਗਵੰਤ ਮਾਨ ਦੇ ਹੱਥ ਵਸ ਕੁਝ ਨਹੀਂ ਰਹਿ ਗਿਆ, ਭਗਵੰਤ ਮਾਨ ਇੱਕ ਡੰਮੀ ਮੁੱਖ ਮੰਤਰੀ ਹੈ, ਸਾਰਾ ਕੰਟਰੋਲ ਸਰਕਾਰ ਦਾ ਦਿੱਲੀ ਵਾਲੇ ਕਰ ਰਹੇ ਨੇ। ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਦੀਪ ਪਾਠਕ, ਰਾਘਵ ਚੱਢਾ ਤੇ ਜਿੰਨੇ ਵੀ ਉਹਨਾਂ ਪੰਜਾਬ ਦੇ ਵਿੱਚ ਚੇਅਰਮੈਨੀਆਂ ਤੇ ਬੰਦੇ ਬਿਠਾ ਦਿੱਤੇ ਨੇ, ਉਹ ਸਾਰੇ ਕੰਟਰੋਲ ਕਰ ਰਹੇ ਨੇ ਪੰਜਾਬ ਸਰਕਾਰ ਨੂੰ। ਉਹਨਾਂ ਚੋਂ ਕੁਝ ਲੋਕ ਇਹ ਵੀ ਕਹਿ ਰਹੇ ਸੀ ਕਿ ਪੰਜਾਬ ਸਰਕਾਰ ਦੀਆਂ ਮੀਟਿੰਗਾਂ ਜਿਹੜੀਆਂ ਸਿਰਫ ਮੁੱਖ ਮੰਤਰੀ ਲੈ ਸਕਦਾ ਹੈ, ਉਹ ਵੱਡੀ ਗਿਣਤੀ ਮੀਟਿੰਗਾਂ ਵੀ ਕੇਜਰੀਵਾਲ ਲੈ ਰਿਹਾ। ਉਹਨਾਂ ਦਾ ਸਿੱਧਾ ਇਹ ਦੋਸ਼ ਸੀ ਕਿ ਪੰਜਾਬ ਸਰਕਾਰ ਦੇ ਉਹ ਵੱਡੇ ਫੈਸਲੇ ਜਿਹੜੇ ਮੁੱਖ ਮੰਤਰੀ ਤੇ ਮੰਤਰੀ ਮੰਡਲ ਨੇ ਲੈਣੇ ਨੇ, ਉਹ ਵੀ ਇਹਨਾਂ ਨੂੰ ਨਹੀਂ ਲੈਣ ਦਿੱਤੇ ਜਾ ਰਹੇ, ਦਿੱਲੀ ਵਾਲੇ ਲੈ ਰਹੇ ਨੇ। ਔਰ ਉਹ ਕਹਿੰਦੇ ਸਾਨੂੰ ਇਹ ਮਨਜ਼ੂਰ ਨਹੀਂ, ਅਸੀਂ ਪੰਜਾਬ ਲਈ ਉੱਠੇ ਸੀ, ਪੰਜਾਬ ਲਈ ਬੋਲੇ ਸੀ, ਪੰਜਾਬ ਲਈ ਤੁਰੇ ਸੀ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਪਟਿਆਲਾ ਦੇ ਵਿੱਚ ਹੀ ਕੁਝ ਬੰਦੇ ਨਹੀਂ ਬੋਲ ਰਹੇ, ਪੂਰੇ ਪੰਜਾਬ ਦੇ ਵਿੱਚ ਜਿਹੜੇ ਜ਼ਿਲ੍ਹਾ ਪੱਧਰ ਦੇ ਤੇ ਬਲਾਕ ਪੱਧਰ ਦੇ ਵਰਕਰ ਨੇ, ਉਹਨਾਂ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਪ੍ਰਤੀ ਰੋਸ ਹੈ, ਗੁੱਸਾ ਹੈ, ਬਸ ਬੋਲ ਨਹੀਂ ਰਹੇ ਸਰਕਾਰ ਤੋਂ ਡਰਦੇ। ਪ੍ਰੀਤੀ ਮਲਹੋਤਰਾ ਨੇ ਕਿਹਾ ਕਿ ਮੇਰਾ ਅਹੁਦਾ ਖੋਹ ਲਿਆ ਗਿਆ। ਅੱਜ ਤੋਂ 3 ਦਿਨ ਪਹਿਲਾਂ ਪ੍ਰੀਤੀ ਮਲਹੋਤਰਾ ਨੇ ਸੋਸ਼ਲ ਮੀਡੀਆ ਫੇਸਬੁੱਕ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਪੋਸਟ ਪਾ ਕੇ ਬਗਾਵਤ ਦਾ ਬਿਗਲ ਵਜਾਇਆ ਸੀ। ਉਸ ਦਿਨ ਵੀ ਉਹਨੇ ਕਿਹਾ ਸੀ ਕਿ ਅੱਜ ਜਦੋਂ ਮੈਂ ਕੁਝ ਸਹੀ ਸਵਾਲ ਉਠਾ ਰਹੀ ਹਾਂ, ਤਾਂ ਆਉਣ ਵਾਲੇ ਦਿਨਾਂ 'ਚ ਮੇਰੇ ਤੋਂ ਅਹੁਦਾ ਵੀ ਖੋਹਿਆ ਜਾਏਗਾ ਤੇ ਮੇਰੇ ਤੇ ਝੂਠਾ ਪਰਚਾ ਵੀ ਕਰਵਾਇਆ ਜਾਏਗਾ। ਪਰ ਅੱਜ ਉਹਦੇ ਤੋਂ ਅਹੁਦਾ ਖੋਹ ਲਿਆ ਗਿਆ। ਉਹਨਾਂ ਨੇ ਉੱਥੇ ਜਿਹੜੇ ਲੋਕ ਸੀਗੇ, ਉਹ ਕਹਿ ਰਹੇ ਸੀ ਕਿ ਪ੍ਰੀਤੀ ਮਲਹੋਤਰਾ ਨੂੰ ਅਹੁਦੇ ਤੋਂ ਹਟਾ ਕੇ ਇਹਦੀ ਥਾਂ ਤੇ ਹੋਰ ਨੂੰ ਅਹੁਦਾ ਦੇ ਦਿੱਤਾ ਗਿਆ ਹੈ। ਤੇ ਫਿਰ ਹੁਣ ਅਗਲਾ ਕਦਮ ਕੀ ਹੋਏਗਾ? ਝੂਠਾ ਪਰਚਾ। ਇਹ ਗੱਲ ਮੈਂ ਨਹੀਂ ਕਹਿੰਦਾ, ਪ੍ਰੀਤੀ ਮਲਹੋਤਰਾ ਨੇ ਆਪ ਇਹ ਗੱਲ ਕਹੀ ਹੋਈ ਹੈ ਕਿ ਪਹਿਲਾਂ ਮੇਰਾ ਅਹੁਦਾ ਖੋਹਿਆ ਜਾਏਗਾ, ਫਿਰ ਮੇਰੇ ਤੇ ਝੂਠਾ ਪਰਚਾ ਕਰਾਇਆ ਜਾਏਗਾ। ਇਸੇ ਤਰ੍ਹਾਂ ਜਿਹੜੀ ਦਿੱਲੀ ਦੇ ਵਿੱਚ ਮਹਿਲਾ ਵਿੰਗ ਦੀ, ਜਿਹੜੀ ਮਹਿਲਾ ਕਮਿਸ਼ਨ ਦੀ ਚੇਅਰਮੈਨ ਰਹੀ ਹੈ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ, ਜਿਹੜੀ ਸਵਾਤੀ ਮਾਲੀਵਾਲ, ਉਹਨੇ ਵੀ ਇਸੇ ਤਰ੍ਹਾਂ ਦੇ ਗੰਭੀਰ ਦੋਸ਼ ਲਾਏ। ਉਹ ਵੀ ਇਹ ਕਹਿੰਦੀ ਰਹੀ ਕਿ ਕੇਜਰੀਵਾਲ ਦੇ ਨਿੱਜੀ ਸਹਾਇਕ ਨੇ ਮੈਨੂੰ ਥੱਪੜ ਮਾਰੇ, ਮੈਨੂੰ ਗਾਲਾਂ ਕੱਢੀਆਂ। ਉਹਨੇ ਕੇਸ ਵੀ ਕੀਤਾ ਤੇ ਉਹਨੇ ਇਹ ਕਿਹਾ ਕਿ ਕੇਜਰੀਵਾਲ ਮੇਰੇ ਨਾਲ ਨਹੀਂ ਖੜੇ, ਉਹ ਆਪਦੇ ਨਿੱਜੀ ਸਹਾਇਕ ਨਾਲ ਖੜੇ। ਇੱਕ ਮਹਿਲਾ ਹੋਣ ਦੇ ਨਾਤੇ ਉਹਨਾਂ ਮੇਰਾ ਸਾਥ ਨਹੀਂ ਦਿੱਤਾ। ਇਹ ਗੱਲਾਂ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਦੀਆਂ ਨੇ ਔਰ ਉਸ ਤੋਂ ਬਾਅਦ ਤੁਸੀਂ ਹਸ਼ਰ ਦੇਖੋ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਹਰਾਇਆ। ਏਦੂੰ ਹਾਰ ਬੁਰੀ ਕੀ ਹੋ ਸਕਦੀ ਹੈ ਕਿ ਜਿਹੜੇ ਕੇਜਰੀਵਾਲ ਨੇ ਪਾਰਟੀ ਖੜ੍ਹੀ ਕੀਤੀ, ਜਿਹੜਾ ਪਾਰਟੀ ਦਾ ਸੁਪਰੀਮੋ ਹੈ, ਮੁਖੀ ਹੈ, ਨੈਸ਼ਨਲ ਕਨਵੀਨਰ ਹੈ, ਲੋਕਾਂ ਨੇ ਉਹਨੂੰ ਵੀ ਦਿੱਲੀ ਦੇ ਵਿੱਚੋਂ ਹਰਾ ਦਿੱਤਾ ਔਰ ਬੁਰੀ ਤਰ੍ਹਾਂ ਹਰਾਇਆ। ਮਨੀਸ਼ ਸਿਸੋਦੀਆ ਦੂਜੇ ਨੰਬਰ ਦਾ ਆਗੂ ਆਮ ਆਦਮੀ ਪਾਰਟੀ ਦਾ, ਦਿੱਲੀ ਦਾ ਉਪ ਮੁੱਖ ਮੰਤਰੀ ਸੀ, ਉਹਨੂੰ ਵੀ ਲੋਕਾਂ ਨੇ ਹਰਾ ਦਿੱਤਾ। ਇਸ ਤੋਂ ਇਲਾਵਾ ਜਿੰਨੇ ਵੀ ਹੋਰ ਵੱਡੇ ਸੀਨੀਅਰ ਆਗੂ ਸੀ ਆਮ ਆਦਮੀ ਪਾਰਟੀ ਦੇ, ਦਿੱਲੀ 'ਚ ਲੋਕਾਂ ਨੇ ਹਰਾ ਦਿੱਤੇ। ਔਰ ਜਿਹੜੀ ਬੀਜੇਪੀ ਨੂੰ ਲੋਕ ਦਿੱਲੀ ਦੇ ਮੂੰਹ ਨਹੀਂ ਸੀ ਲਾ ਰਹੇ ਉੱਥੋਂ ਦੀਆਂ ਵਿਧਾਨ ਸਭਾ ਚੋਣਾਂ 'ਚ, ਕਿੰਨੀ ਵਾਰ ਲਗਾਤਾਰ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ, ਪਰ ਦਿੱਲੀ ਦੇ ਲੋਕ ਨਿਰਾਸ਼ ਹੋ ਗਏ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਪਾਸੇ ਕਰ ਦਿੱਤਾ ਤੇ ਹੁਣ ਉਹਨਾਂ ਨੇ ਚੁਣ ਲਿਆ ਦੂਜੀ ਪਾਰਟੀ ਨੂੰ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕੋਲ ਅਜੇ ਸਮਾਂ ਹੈ। ਵੱਡੇ ਮੁੱਦੇ ਪੰਜਾਬ 'ਚ ਉੱਠੇ ਹੋਏ ਨੇ। ਗੋਨਿਆਣਾ ਮੰਡੀ ਦੇ ਵਿੱਚ ਜਿਹੜੇ ਇੱਕ ਪੜ੍ਹਾਉਣ ਵਾਲੇ ਟੀਚਰ ਨੂੰ ਕਰੰਟ ਲਾ ਲਾ ਕੇ ਪੁਲਿਸ ਵੱਲੋਂ ਮਾਰਨ ਦਾ ਮਾਮਲਾ ਉੱਠਿਆ ਹੋਇਆ, ਆਮ ਆਦਮੀ ਪਾਰਟੀ ਉਹਦੇ ਤੇ ਬਿਲਕੁਲ ਚੁੱਪ ਹੈ, ਚੁੱਪ ਹੈ, ਚੁੱਪ ਹੈ। ਭਗਵੰਤ ਮਾਨ ਸਾਹਿਬ ਉਹਦੇ ਤੇ ਚੁੱਪ ਹੈ। ਪਿਛਲੇ ਦਿਨੀਂ ਗਏ ਇੱਕ ਪਿੰਡ, ਉੱਥੇ ਇਹਨਾਂ ਦੇ ਆਪੇ ਹੀ ਇੱਕ ਆਗੂ ਨੇ ਕਰ ਦਿੱਤਾ ਵੀ ਇੱਥੋਂ ਪਿੰਡਾਂ ਦੇ ਵਿੱਚੋਂ ਪੈਸੇ ਇਕੱਠੇ ਕੀਤੇ ਗਏ ਨੇ। ਉੱਥੇ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਆਪ ਆਰਡਰ ਦਿੱਤੇ ਬਠਿੰਡਾ ਦੇ ਐਸਐਸਪੀ ਨੂੰ ਵੀ ਤੁਰੰਤ ਇਹਦੀ ਪੜਤਾਲ ਕਰੋ, ਤੁਰੰਤ ਕਾਰਵਾਈ ਕਰੋ, ਤੁਰੰਤ ਪਰਚਾ ਦਰਜ ਕਰੋ, ਤੇ ਸਾਰਾ ਕੁਝ ਹੋ ਗਿਆ। ਉਸ ਤੋਂ ਬਾਅਦ ਬਠਿੰਡਾ ਦੇ ਗੋਨਿਆਣਾ ਦੇ ਵਿੱਚ ਹੀ ਕਰੰਟ ਲਾ ਕੇ ਮਾਰਨ ਦਾ ਮਾਮਲਾ ਉੱਭਰਿਆ ਹੋਇਆ, ਉੱਥੇ ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਬਿਆਨ, ਇੱਕ ਵੀ ਬਿਆਨ ਨਹੀਂ ਆਇਆ, ਇੱਕ ਵੀ ਨਹੀਂ ਆਇਆ। ਇਸੇ ਤਰ੍ਹਾਂ ਕਰਨਲ ਬਾਠ ਨੂੰ ਜਦੋਂ ਪੁਲਿਸ ਨੇ ਕੁੱਟਿਆ ਸੀ, ਉਸ ਮਾਮਲੇ ਦੇ ਉੱਪਰ ਵੀ ਮੁੱਖ ਮੰਤਰੀ ਸਾਹਿਬ ਕਿੰਨੇ ਦਿਨ ਕੁਝ ਨਹੀਂ ਸੀ ਬੋਲੇ। ਸਮਝ ਨਹੀਂ ਆਉਂਦੀ ਵੀ ਬੰਦਾ ਉਦੋਂ ਤੱਕ ਹੀ ਲੋਕਾਂ ਦਾ ਹੁੰਦਾ ਜਦੋਂ ਤੱਕ ਉਹਨੂੰ ਕੁਰਸੀ ਨਹੀਂ ਮਿਲਦੀ। ਜਦੋਂ ਤੱਕ ਉਹਨੂੰ ਵੱਡੀ ਕੁਰਸੀ ਤੇ ਬਿਠਾ ਦਿਓ, ਉਦੋਂ ਉਹਦੇ ਅੰਦਰ ਪਤਾ ਨਹੀਂ ਕਿਹੜੀ ਫੂਕ ਮਾਰ ਦਿੰਦਾ ਵੀ ਉਹ ਲੋਕਾਂ ਦੇ ਮਸਲਿਆਂ ਤੇ ਬੋਲਣਾ ਬੰਦ ਕਰ ਦਿੰਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨ ਆਗੂਆਂ ਨੂੰ ਵੀ ਚੈਲੰਜ ਕੀਤਾ, ਮੇਰੇ ਨਾਲ ਬਹਿਸ ਕਰੋ, ਤੇ ਅੱਜ ਕਿਸਾਨ ਆਗੂਆਂ ਨੇ ਚੈਲੰਜ ਕਬੂਲ ਲਿਆ। ਉਹਨਾਂ ਨੇ ਕਿਹਾ, ਸਮਾਂ ਦੱਸ, ਸਥਾਨ ਦੱਸ, ਭੱਜੀ ਨਾ, ਆਵਾਂਗੇ, ਬਹਿਸ ਕਰਾਂਗੇ। ਹੁਣ ਵੇਖਣਾ ਇਹ ਆ ਭੱਜਦਾ ਕੌਣ ਹੈ, ਕਿ ਮੁੱਖ ਮੰਤਰੀ ਸਾਹਿਬ ਟਲਣਗੇ ਜਾਂ ਕਿਸਾਨ ਆਗੂ ਟਲ ਜਾਣਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀ ਵੱਡੇ ਦੋਸ਼ ਲਾਏ। ਉਹਨਾਂ ਨੇ ਕਿਹਾ, ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਇਹਨਾਂ ਦੇ ਹੋਟਲਾਂ ਤੇ ਹਸਪਤਾਲਾਂ 'ਚ ਹਿੱਸੇ ਪਾਏ ਨੇ, ਇਹ ਜਬਰੀ ਵਸੂਲੀ ਕਰਦੇ ਨੇ, ਬਹੁਤ ਵੱਡੇ ਪੱਧਰ ਤੇ ਕਿਸਾਨਾਂ ਤੋਂ ਮੋਟਾ ਪੈਸਾ ਇਕੱਠਾ ਕਰਦੇ ਨੇ ਔਰ ਖੇਤੀ ਨੀਤੀ ਬਾਰੇ ਇਹਨਾਂ ਨੂੰ ਕੁਝ ਨਹੀਂ ਪਤਾ, ਜਦੋਂ ਮਰਜ਼ੀ ਖੇਤੀ ਨੀਤੀ ਤੇ ਮੇਰੇ ਨਾਲ ਬਹਿਸ ਕਰ ਲੈਣ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਆਖੀ। ਉਸ ਤੋਂ ਬਾਅਦ ਕਿਸਾਨਾਂ ਨੇ ਕਿਹਾ ਕਿ ਉਸ ਆਗੂ ਦਾ ਨਾਂ ਨਸ਼ਰ ਕਰ ਜਿਹਦੇ ਹੋਟਲਾਂ ਤੇ ਹਸਪਤਾਲਾਂ 'ਚ ਹਿੱਸੇ ਪਾਏ ਨੇ ਫੰਡ ਇਕੱਠੇ ਕਰਕੇ, ਔਰ ਸਾਬਤ ਕਰ, ਉੱਤੇ ਪਰਚਾ ਕਰ, ਉਹਨੂੰ ਫੜ। ਇਹ ਗੱਲ ਕਿਸਾਨ ਆਗੂਆਂ ਨੇ ਕਹੀ ਔਰ ਕਿਸਾਨ ਆਗੂਆਂ ਨੇ ਕਿਹਾ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ, ਜਿਹੜੀ ਤੁਸੀਂ ਬਹਿਸ ਕਰਨ ਦੀ ਗੱਲ ਕੀਤੀ, ਅਸੀਂ ਤਿਆਰ ਹਾਂ, ਸਮਾਂ ਦੱਸੋ, ਸਥਾਨ ਦੱਸੋ। ਔਰ ਅੱਜ ਮਜ਼ਦੂਰ ਜਥੇਬੰਦੀਆਂ ਤੇ ਬੇਰੁਜ਼ਗਾਰਾਂ ਦੀਆਂ ਜਥੇਬੰਦੀਆਂ ਨੇ ਵੀ ਮੁੱਖ ਮੰਤਰੀ ਸਾਹਿਬ ਨੂੰ ਚੁਣੌਤੀ ਦਿੱਤੀ ਹੈ। ਉਹ ਕਹਿੰਦੇ, ਮੁੱਖ ਮੰਤਰੀ ਸਾਹਿਬ, ਸਾਡੇ ਨਾਲ ਵੀ ਬਹਿਸ ਰੱਖੋ, ਸਾਨੂੰ ਵੀ ਵੋਟਾਂ ਤੋਂ ਪਹਿਲਾਂ, ਸਰਕਾਰ ਬਣਾਉਣ ਤੋਂ ਪਹਿਲਾਂ ਤੁਸੀਂ ਵੱਡੇ ਵੱਡੇ ਗੱਪ ਰੇੜੇ ਸੀ, ਬੇਰੁਜ਼ਗਾਰੀ ਬਿਲਕੁਲ ਖਤਮ ਕਰ ਦਿਆਂਗੇ, ਮਜ਼ਦੂਰਾਂ ਦੀ ਜ਼ਿੰਦਗੀ ਬਹੁਤ ਉੱਪਰ ਚੱਕ ਦਿਆਂਗੇ। ਔਰ ਅੱਜ ਮਜ਼ਦੂਰ ਕਹਿ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਡੇ ਨਾਲ ਇੱਕ ਵੀ ਮੀਟਿੰਗ ਕਰਨ ਨੂੰ ਤਿਆਰ ਨਹੀਂ। ਅੱਜ ਮਜ਼ਦੂਰ ਆਗੂ ਕਹਿ ਰਹੇ ਨੇ ਕਿ ਸਾਡੀਆਂ ਉਹ ਮੰਗਾਂ ਜਿਨ੍ਹਾਂ ਨੂੰ ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਇਹ ਬਿਲਕੁਲ ਸਹੀ ਨੇ, ਇਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਅੱਜ ਉਹਨਾਂ ਮੰਗਾਂ ਤੇ ਗੱਲ ਤੱਕ ਕਰਨ ਨੂੰ ਤਿਆਰ ਨਹੀਂ। ਬੇਰੁਜ਼ਗਾਰ ਤੇ ਕੱਚੇ ਮੁਲਾਜ਼ਮ ਵੀ ਇਹੀ ਗੱਲ ਕਹਿੰਦੇ ਨੇ। ਉਹ ਕਹਿੰਦੇ ਨੇ ਸਾਨੂੰ ਕਾਂਗਰਸ ਦੇ ਰਾਜ 'ਚ ਟੈਂਕੀਆਂ ਤੋਂ ਲਾਹ ਲਾਹ ਕੇ ਸਾਡੇ ਨਾਲ ਵਾਅਦੇ ਕਰਦੇ ਰਹੇ ਵੀ ਸਾਡਾ ਰਾਜ ਆ ਲੈਣ ਦਿਓ, ਤੁਹਾਨੂੰ ਪੱਕੇ ਵੀ ਕਰਾਂਗੇ, ਬੇਰੁਜ਼ਗਾਰਾਂ ਨੂੰ ਨੌਕਰੀਆਂ ਵੀ ਦੇਵਾਂਗੇ ਤੇ ਸਾਰੀ ਬੇਰੁਜ਼ਗਾਰੀ ਖਤਮ ਕਰ ਦਿਆਂਗੇ। ਪਰ ਅੱਜ ਕੁਝ ਨਹੀਂ ਹੋਇਆ।
ਹੁਣ ਵੱਖ-ਵੱਖ ਪਾਰਟੀਆਂ ਦੇ ਚਮਚੇ ਤੇ ਕੜਛੇ ਹੈਗੇ ਨੇ, ਸਾਰੀਆਂ ਪਾਰਟੀਆਂ 'ਚ ਨੇ। ਉਹ ਕਿਸੇ ਗੱਲ ਨੂੰ ਸੋਚਦੇ ਨਹੀਂ, ਵਿਚਾਰਦੇ ਨਹੀਂ, ਉਹ ਸਿਰਫ ਅੰਨੀ ਜੀ ਹਜ਼ੂਰੀ 'ਚ ਲੱਗ ਜਾਂਦੇ ਨੇ। ਇਦਾਂ ਦੇ ਹਰ ਪਾਰਟੀ 'ਚ ਹੁੰਦੇ ਨੇ, ਇੱਧਰ ਵੀ ਨੇ, ਉੱਧਰ ਵੀ ਨੇ, ਕਿਹਦਾ ਕਿਹਦਾ ਨਾਂ ਲਈਏ। ਸੋ ਪੰਜਾਬ ਨੂੰ ਚਮਚਾਗਿਰੀ ਨੇ ਡੋਬਿਆ ਤੇ ਚਮਚਾਗਿਰੀ ਨੇ ਹੀ ਡੋਬਣਾ। ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਤੁਹਾਡਾ ਕੀ ਖਿਆਲ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ, ਸ਼ੁਕਰੀਆ।